ਜੰਡਿਆਲਾ ਗੁਰੂ ਹਲਕੇ ਦੇ ਪਿੰਡਾਂ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ। ਇਹ ਰਿਜ਼ਰਵ ਇਲਾਕਾ ਵੀ ਹੈ ਅਤੇ ਇੱਥੋਂ ਦੇ ਪਰਿਵਾਰਾਂ ਦੇ ਹਾਲਾਤ ਬਾਰਿਸ਼ ਕਰਕੇ ਕੀ ਹੈ, ਉਹ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਨੇ ਕਿ ਆਹ ਹਾਲਾਤ ਨੇ ਇੱਧਰ ਬਾਰਿਸ਼ ਦੇ ਕਾਰਨ। ਤੇ ਇੱਥੇ ਇੱਕ ਸੇਵਾ ਸੁਸਾਇਟੀ ਹੈ ਜਿਸ ਦਾ ਨਾਮ ਹੈ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਸਰਬ ਸਾਂਝੀ ਸੇਵਾ ਸੁਸਾਇਟੀ। ਉਹਨਾਂ ਵੱਲੋਂ ਤਰਪਾਲਾਂ ਦੀ ਸੇਵਾ ਜਿਹੜੀ ਹੈ ਉਹ ਗਰੀਬ ਪਰਿਵਾਰਾਂ ਦੀਆਂ ਛੱਤਾਂ ਤੇ ਕੀਤੀ ਜਾ ਰਹੀ ਹੈ। ਪਰਿਵਾਰਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਅਤੇ ਜਾਣਦੇ ਹਾਂ ਕਿ ਕੀ ਹਾਲਾਤ ਨੇ। ਸਰਕਾਰਾਂ ਤਾਂ ਬੜੇ ਦਾਅਵੇ ਕਰਦੀਆਂ ਨੇ, ਸਰਕਾਰਾਂ ਨੇ ਬੜੇ ਵਾਅਦੇ ਕੀਤੇ ਇਹਨਾਂ ਗਰੀਬ ਲੋਕਾਂ ਦੇ ਨਾਲ, ਪਰ ਕੀ ਗਰਾਊਂਡ ਜ਼ੀਰੋ ਤੇ ਕੋਈ ਸਹੂਲਤ ਪਹੁੰਚੀ? ਕਿਉਂਕਿ 2022 ਤੱਕ ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ ਪੰਜਾਬ ਤਾਂ ਕੀ ਪੂਰੇ ਦੇਸ਼ ਦੇ ਵਿੱਚ ਕੋਈ ਵੀ ਘਰ ਜਿਹੜਾ ਉਹ ਕੱਚਾ ਨਹੀਂ ਸੀ ਹੋਣਾ। ਲੇਕਿਨ ਤਰਾਸਦੀ ਪੰਜਾਬ ਦੀ ਇਹ ਹੈ ਕਿ ਜਿਸ ਤਰ੍ਹਾਂ ਹੁਣ ਕਿਸਾਨ ਜਿਹੜਾ ਉਹ ਉਹਨਾਂ ਦੀ ਫਸਲ ਡੁੱਬ ਗਈ ਅਤੇ ਜੇ ਗੱਲ ਗਰੀਬ ਘਰਾਂ ਦੀ ਕੀਤੀ ਜਾਵੇ ਤਾਂ ਉਹਨਾਂ ਦੀਆਂ ਛੱਤਾਂ ਚੋ ਰਹੀਆਂ ਨੇ, ਉਹ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਰਹੇ ਹੋ। ਅਸੀਂ ਇਸ ਵੇਲੇ ਜੰਡਿਆਲਾ ਗੁਰੂ ਦੇ ਪਿੰਡ ਭਗਵਾਂ ਦੇ ਵਿੱਚ ਮੌਜੂਦ ਹਾਂ ਤੇ ਇਹ ਤਸਵੀਰ ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਵਿਖਾ ਦਿੱਤੀ ਜਾਵੇ ਕਿ ਆਹ ਹਾਲਾਤ ਨੇ ਜਿਨ੍ਹਾਂ ਘਰਾਂ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ। ਤੁਸੀਂ ਵੇਖ ਸਕਦੇ ਕਿ ਬੈੱਡ ਗਿੱਲੇ ਨੇ, ਛੋਟੇ ਛੋਟੇ ਬੱਚੇ ਇੱਥੇ। ਆਹ ਹਾਲਾਤ ਨੇ ਜਿਨ੍ਹਾਂ ਘਰਾਂ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ। ਪਰਿਵਾਰ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਕੇ ਜਾਣਦੇ ਹਾਂ ਕਿ ਇਹਨਾਂ ਹਾਲਾਤਾਂ ਦੇ ਵਿੱਚ ਫਿਰ ਕੋਈ ਰਿਸ਼ਤੇਦਾਰ ਬੌੜਿਆ ਜਾਂ ਕਿਸੇ ਨੇ ਉਹਨਾਂ ਦੀ ਸਾਰ ਲਈ ਜਾਂ ਨਹੀਂ ਲਈ, ਇਹ ਪਰਿਵਾਰ ਦੇ ਨਾਲ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ।
ਮੇਰਾ ਨਾਂ ਜੀ ਗੁਰਭੇਜ ਸਿੰਘ, ਪਿੰਡ ਭੰਗਵਾ।
ਜੀ।
ਤੇ ਬਾਬਾ ਜੀਵਨ ਸਿੰਘ ਜੀ ਸੁਸਾਇਟੀ ਵੱਲੋਂ ਜਿਹੜੇ ਮੇਰੇ ਵੀਰ ਆਏ ਆ ਫੌਜੀ ਸਾਹਿਬ ਤੇ ਇਹ ਗਰੀਬ ਪਰਿਵਾਰਾਂ ਦੀ ਮਦਦ ਕਰ ਰਹੇ ਆ, ਤਰਪਾਲਾਂ ਲੈ ਕੇ ਆਏ ਆ।
ਜੀ। ਜੀ।
ਹੋਰ ਇਹਨਾਂ ਨੇ ਅੱਗੇ ਵੀ ਸੇਵਾ ਕੀਤੀ ਆ ਕਿ ਸਿਲਾਈ ਕਢਾਈ ਦਾ ਜੋ ਚਲਾ ਰਿਹਾ ਮਿਸ਼ਨ ਹੈ ਆਪਣਾ।
ਜੀ।
ਤੇ ਬਹੁਤ ਬਹੁਤ ਧੰਨਵਾਦ ਆ। ਬਾਕੀ ਸਰਕਾਰ ਨੂੰ ਇਹ ਬੇਨਤੀ ਆ ਕਿ ਜੋ ਨਸ਼ਾ ਚੱਲ ਰਿਹਾ ਪੰਜਾਬ ਦੇ ਵਿੱਚ, ਉਹਨੂੰ ਠੱਲ ਪਾਈ ਜਾਵੇ। ਪਰ ਅਜੇ ਤੱਕ ਭਗਵੰਤ ਮਾਨ ਨੂੰ ਮੇਰੀ ਬੇਨਤੀ ਆ ਕਿ ਜਿੰਨੇ ਅੱਜ ਤੱਕ ਬਹੁਤ ਲੋਕਾਂ ਨੂੰ ਧੋਖੇ 'ਚ ਰੱਖ ਕੇ ਵੋਟਾਂ ਲਈਆਂ ਵਾ, ਪਰ ਅਜੇ ਤੱਕ ਜਿਹੜਾ ਨਸ਼ਾ ਵਾ ਉੱਦਾਂ ਹੀ ਵਿਕ ਰਿਹਾ, ਬੱਚਾ ਬੱਚਾ ਵੇਚ ਰਿਹਾ ਵਾ। ਸੋ ਮੇਰੀ ਮਿਹਰਬਾਨੀ ਬੇਨਤੀ ਆ ਕਿ ਬੰਦ ਕੀਤਾ ਜਾਵੇ।
ਮੇਰਾ ਨਾਮ ਕੋਮਲਪ੍ਰੀਤ ਕੌਰ ਹੈ, ਪਿੰਡ ਭੰਗਵਾਂ ਦੀ ਰਹਿਣ ਵਾਲੀ ਹਾਂ।
ਆ ਕੀ ਹਾਲਾਤ ਨੇ ਕੋਠਿਆਂ ਦੇ?
ਹਾਲਾਤ ਬਹੁਤ ਮਾੜੇ ਜੇ। ਰਾਤ ਅਸੀਂ ਬਹਿ ਕੇ ਕੱਟੀ, ਬੜੀ ਔਖੀ ਰਾਤ ਕੱਟੀ ਹੈ।
ਅੱਛਾ ਜੀ। ਕਿੰਨੇ ਚਿਰ ਤੋਂ ਤੁਸੀਂ ਜਿਹੜਾ ਇਹਨਾਂ ਹਾਲਾਤਾਂ ਦੇ ਵਿੱਚ ਰਹਿ ਰਹੇ ਜੇ?
ਕਾਫੀ ਟਾਈਮ ਤੋਂ ਇਹ ਹਾਲਾਤਾਂ ਵਿੱਚ ਰਹਿੰਦੇ ਨੇ। ਮੈਂ ਆਪਣੇ ਮਾਪਿਓ ਦੇ ਘਰੇ ਰਹਿੰਦੀ ਹਾਂ।
ਆਪਣੇ ਮਾਤਾ ਪਿਤਾ ਦੇ ਘਰੇ ਰਹਿੰਦੇ?
ਹਾਂਜੀ।
ਤੁਹਾਡੇ ਪਤੀ ਕੀ ਕਰਦੇ ਨੇ?
ਪਤੀ ਮੇਰਾ ਨਸ਼ਾ ਪੱਤਾ ਬਹੁਤ ਕਰਦੇ, ਕੁੱਟ ਮਾਰ ਕੇ ਚਲ ਜਾਂਦੇ, ਖਰਚਾ ਕੋਈ ਨਹੀਂ।
ਦੱਸਿਆ ਨਹੀਂ ਕਿਸੇ ਨੂੰ, ਸਰਕਾਰ ਨੂੰ, ਕਿਸੇ ਅਧਿਕਾਰੀ ਨੂੰ ਇੱਥੇ ਤੁਸੀਂ?
ਕੋਈ ਸੁਣਦਾ ਹੀ ਨਹੀਂ ਆ, ਸੁਣੇ ਤੇ ਫਿਰ ਬੋਲੀਏ ਅੱਗੇ।
ਕੀ ਮੰਗ ਕਰਦੇ ਜੋ ਤੁਹਾਡੇ ਘਰ ਸਮਾਜ ਸੇਵੀ ਵੀ ਪਹੁੰਚੇ ਆ?
ਮੰਗ ਇਹ ਕਰਦੇ ਆ ਕਿ ਸਰਕਾਰਾਂ ਨੂੰ ਨਸ਼ਾ ਪੱਤਾ ਬੰਦ ਕਰਨਾ ਚਾਹੀਦਾ ਹੈ, ਵੱਧ ਤੋਂ ਵੱਧ ਗਰੀਬਾਂ ਦੀ ਸਹਾਇਤਾ ਕਰਨੀ ਚਾਹੀਦੀ ਹੈ।
ਉਹ ਤੇ ਕਹਿੰਦੇ ਅਸੀਂ ਕਰ ਰਹੇ ਹਾਂ, ਲਗਾਤਾਰ ਯੁੱਧ ਛੇੜਿਆ ਹੋਇਆ। ਇੱਧਰ ਤੁਹਾਡੇ ਕੋਈ ਆਈ ਨਹੀਂ ਪੁਲਿਸ, ਰੇਡ ਰੂਡ ਕੋਈ ਹੋਈ ਨਹੀਂ?
ਨਹੀਂ, ਰੇਡ ਕੋਈ ਨਹੀਂ ਹੋਈ।
ਠੀਕ ਹੈ ਜੀ।
ਹਾਂਜੀ।
ਅੱਜ ਕਿੰਨੇ ਕੋਠੇ ਜਿਹੜੇ ਤੁਹਾਡੇ ਚੋਅ ਹੈ ਜਿੱਥੇ ਤੁਸੀਂ ਰਹਿੰਦੇ?
ਦੋ ਕਮਰੇ ਸਾਡੇ।
ਅੱਛਾ ਜੀ।
ਹਾਂਜੀ।
ਫਿਰ ਅਜਿਹੇ ਹਾਲਾਤਾਂ 'ਚ ਕੋਈ ਰਿਸ਼ਤੇਦਾਰ ਬੌੜਿਆ ਤੁਹਾਡਾ ਕੋਈ?
ਨਹੀਂ, ਨਹੀਂ, ਕੋਈ ਰਿਸ਼ਤੇਦਾਰ
ਕਿੰਨੇ ਮੈਂਬਰ ਜੇ ਤੁਸੀਂ ਇਹ ਘਰ ਦੇ ਵਿੱਚ ਰਹਿ ਰਹੇ?
ਇਹ ਘਰ 'ਚ ਮੈਂ ਤੇ ਮੇਰਾ ਬੇਟਾ ਰਹਿ ਰਹੇ।
ਕਮਾਉਣ ਵਾਲਾ ਕੌਣ ਹੈ?
ਕਮਾਉਣ ਵਾਲਾ ਕੋਈ ਨਹੀਂ, ਮਾਂ ਪਿਓ ਮੇਰਾ ਇੱਥੇ ਨਹੀਂ, ਉਹ ਜਲੰਧਰ ਗੁਜ਼ਾਰਾ ਮੈਂ ਆਪਣਾ ਦਿਹਾੜੀ ਦੱਪਾ ਕਰਕੇ ਤੇ ਫਿਰ ਕੰਮ ਕਰਕੇ ਰੋਟੀ ਖਾਂਦੀ ਹਾਂ।
ਤੇ ਫਿਰ ਗੁਜ਼ਾਰਾ ਕਿਸ ਤਰ੍ਹਾਂ ਹੁੰਦਾ ਭੈਣੇ?
ਵੀਰ ਜੀ, ਹਾਲਾਤ ਬਹੁਤ ਮਾੜੇ ਨੇ। ਸਵੇਰ ਦੇ ਇਹਨਾਂ ਦੇ ਘਰਾਂ 'ਚ ਜਾ ਕੇ ਵੇਖਣ ਡਏ ਆ, ਬਹੁਤ ਪਾਣੀ ਆਇਆ ਘਰਾਂ ਦੇ ਵਿੱਚ, ਛੱਤਾਂ ਡਿੱਗਣ ਡੀਆਂ ਵਾ, ਕੋਠੇ ਚੋਣ ਡਏ ਉਹਨਾਂ ਦੇ, ਰੋਟੀ ਪਾਣੀ ਤੋਂ ਹੀ ਬੀਬੀਆਂ ਬੈਠੀਆਂ ਨੇ। ਅਸੀਂ ਸਵੇਰ ਦੇ ਘਰ ਘਰ ਜਾ ਕੇ ਵੇਖਿਆ ਨੇ, ਬੀਬੀਆਂ ਭੁੱਖੀਆਂ ਤਿਹਾਈਆਂ ਬੈਠੀਆਂ ਨੇ ਤੇ ਬਹੁਤ ਹਾਲਾਤ ਮਾੜੇ ਨੇ। ਘਰਾਂ ਦੇ ਵਿੱਚ ਪਾਣੀ ਵੜਿਆ ਵਾ ਤੇ ਵਿਚਾਰੀਆਂ ਬਹੁਤ ਵੀ ਡਈਆਂ ਨੇ ਇਸ ਤਰ੍ਹਾਂ ਤੜਫਣ ਵੀ ਕੀ ਕਰੀਏ ਤੇ ਕੀ ਕਰੀਏ ਨਾ ਕਰੀਏ। ਉਹ ਫਿਰ ਇਸ ਤਰ੍ਹਾਂ ਹੀ ਚਲੋ ਉਹਨਾਂ ਨੇ ਸਾਨੂੰ ਪੁੱਛਿਆ ਕਿ ਵੀ ਇਹਨਾਂ ਵੀਰ ਜੀ ਨੂੰ ਫੋਨ ਕਰੋ ਕਿ ਸਾਨੂੰ ਕੋਈ ਨਾ ਕੋਈ ਸਹਾਇਤਾ ਦਿੱਤੀ ਜਾਵੇ। ਤੇ ਫਿਰ ਚਲੋ ਵੀਰ ਜੀ ਨੂੰ ਅਸੀਂ ਫੋਨ ਕੀਤਾ, ਇਹ ਆਏ ਨੇ, ਇਹਨਾਂ ਦੀ ਬੀਬੀਆਂ ਦੀ ਮਦਦ ਕੀਤੀ ਆ, ਸੁਣਨ ਡਏ ਨੇ ਤੇ ਵੀ ਚਲੋ ਕਮਰਿਆਂ ਦੇ ਉੱਤੇ ਪਾਉਣ ਡਏ ਨੇ, ਤਰਪਾਲਾਂ ਪਾਉਣ ਡਏ ਨੇ। ਹਾਂਜੀ, ਤੇ ਵੀਰ ਜੀ ਸਵੇਰ ਦੇ ਸਾਡੇ ਨਾਲ ਹੀ ਨੇ, ਸਾਡੀ ਬਹੁਤ ਬੀਬੀਆਂ ਦੀ ਮਦਦ ਕਰਨ ਡਏ ਨੇ।
ਪ੍ਰਸ਼ਾਸਨ ਨੂੰ ਕੀ ਅਪੀਲ ਕਰਨੀ ਚਾਹੋਗੇ ਵੀ ਉਹ ਕੋਈ ਸਰਕਾਰ ਵੱਲੋਂ ਸਹੂਲਤ ਤੁਹਾਡੇ ਕੋਈ ਕੋਠਿਆਂ ਨੂੰ ਲੈ ਕੇ ਆਈ ਹੁਣ ਤੱਕ ਜੀ?
ਨਹੀਂ ਵੀਰ ਜੀ, ਕੋਈ ਸਹੂਲਤ ਨਹੀਂ ਆਈ। ਆਉਂਦੇ ਨੇ, ਵੋਟਾਂ ਲੈ ਕੇ ਚਲੇ ਜਾਂਦੇ ਨੇ। ਹੋਰ ਵੀ ਬਹੁਤ ਆਉਂਦੇ ਨੇ, ਆਣ ਕੇ ਸੁਣਦੇ ਨੇ, ਇਹਨਾਂ ਦੇ ਕੋਠੇ ਲਿਖ ਕੇ ਖੜਦੇ ਨੇ, ਪਰ ਅਜੇ ਤੱਕ ਕੋਈ ਨੇ ਕਿਸੇ ਦੀ ਛੱਤ ਨਹੀਂ ਬਦਲੀ, ਕਿਸੇ ਨੇ ਕਿਸੇ ਦਾ ਕੋਠਾ ਨਹੀਂ ਪਾ ਕੇ ਦਿੱਤਾ ਵੀ। ਇਸ ਤਰ੍ਹਾਂ ਜਿਹੜੇ ਪਿੰਡਾਂ 'ਚ ਆਣ ਕੇ ਲਿਖ ਕੇ ਖੜਦੇ ਨੇ, ਪਰ ਕੋਈ ਆਣ ਕੇ ਇਹਨਾਂ ਦੀ ਸੁਣਾਈ ਨਹੀਂ ਹੁੰਦੀ ਵੀ। ਅਜੇ ਤੱਕ ਕਿਸੇ ਨੇ ਇਹਨਾਂ ਦੀ ਕਿਸੇ ਨੇ ਪੁੱਛਿਆ ਗਿੱਛਿਆ ਨਹੀਂ ਇਹਨਾਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ ਪੰਜਾਬ, ਜਿਸ ਦੇ ਮੁੱਖ ਸੇਵਾਦਾਰ ਭਾਈ ਮਨਜੀਤ ਸਿੰਘ ਜੀ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਜੋ ਲੋੜਵੰਦ ਪਰਿਵਾਰਾਂ ਦੀ ਪਹੁੰਚ ਕੇ ਸਾਰ ਲੈ ਰਹੇ ਹਨ। ਸੋ ਇੱਥੇ ਹੀ ਪਿੰਡ ਭੰਗਵਾਂ ਆਏ ਹਾਂ, ਜਿੱਥੇ ਕਿ ਬਹੁਤ ਹੀ ਲੋੜਵੰਦ ਪਰਿਵਾਰ ਦੇਖੇ ਆ। ਇੱਥੇ ਇਹ ਭੈਣ ਮਿਲੀ ਆ ਕਿ ਭੈਣ ਰੋ ਰਹੀ ਆ, ਕਹਿੰਦੀ ਆ ਕਿ ਸਾਨੂੰ ਸਰਕਾਰਾਂ ਕੋਲੋਂ ਕੁਛ ਨਹੀਂ ਚਾਹੀਦਾ, ਜੋ ਨਸ਼ਾ ਵਾ ਉਹ ਘਟਾਇਆ ਜਾਵੇ। ਜਦੋਂ ਨਸ਼ਾ ਬੰਦ ਹੋ ਜਾਊਗਾ ਤੇ ਆਪਣੇ ਆਪ ਹੀ ਸਾਰੇ ਕਾਰੋਬਾਰ ਸਹੀ ਹੋ ਜਾਣਗੇ। ਸੋ ਦੁਖੀ ਪਰਿਵਾਰ ਇੱਥੇ ਮਿਲੇ ਸਾਨੂੰ ਬਹੁਤ ਸਾਰੇ ਕਿ ਜੋ ਨਸ਼ੇ ਤੋਂ ਬੜੇ ਪਰੇਸ਼ਾਨ ਆ, ਚਿੱਟੇ ਤੋਂ। ਇਹ ਭੈਣ ਦੇ ਘਰ ਵਾਲਾ, ਭੈਣ ਨੇ ਖੁਦ ਦੱਸਿਆ ਕਿ ਘਰ ਵਾਲਾ ਚਿੱਟਾ ਦਾ ਨਸ਼ਾ ਕਰਦਾ ਹੈ ਤੇ ਘਰ ਵਿੱਚ ਕੋਈ ਕਮਾਈ ਦਾ ਸਾਧਨ ਵੀ ਨਹੀਂ ਹੈ। ਸੋ ਬੇਨਤੀ ਹੈ ਸਾਡੀ ਪ੍ਰਸ਼ਾਸਨ ਨੂੰ ਕਿ ਆਪਾਂ ਗਰਾਊਂਡ ਲੈਵਲ ਵਿੱਚ ਪਹੁੰਚ ਕੇ ਇਹਨਾਂ ਸਾਰਿਆਂ ਦਾ ਦੇਖ ਰੇਖ ਕਰੀਏ ਤਾਂ ਜੋ ਇਹ ਵੀ ਇੱਕ ਸੁਚੱਜਾ ਜੀਵਨ ਜੀ ਸਕਣ।
ਕਿੰਨੇ ਚਿਰ ਤੋਂ ਸੇਵਾ ਨਿਭਾ ਰਹੇ ਜੀ? ਹੁਣ ਤੁਸੀਂ ਕੀ ਹੈਲਪ ਕਰ ਰਹੇ ਪਰਿਵਾਰਾਂ ਦੀ?
ਇਹ ਪਰਿਵਾਰ ਤੱਕ ਦੇਖਿਆ ਕਿ ਜੋ ਹਾਲਾਤ ਆਪ ਜੀ ਪਤਾ ਹੀ ਆ, ਬਾਰਿਸ਼ ਦਾ ਮੌਸਮ ਹੈ, ਸਭ ਤੋਂ ਪਹਿਲ ਦੇ ਆਧਾਰ ਤੇ ਜੋ ਤਰਪਾਲ ਦੀ ਸਹਾਇਤਾ ਲੈ ਕੇ ਆਏ ਇੱਥੇ ਕਿ ਇਹਨਾਂ ਕੋਠਿਆਂ ਤੇ ਤਰਪਾਲ ਪੈ ਜੇ ਤਾਂ ਜੋ ਕੁਛ ਟਾਈਮ ਇਹਨਾਂ ਦਾ ਸਹੀ ਲੰਘ ਸਕੇ ਤੇ ਆਉਣ ਵਾਲੇ ਸਮੇਂ ਵਿੱਚ ਇਹਨਾਂ ਦੇ ਨਾਲ ਖੜ੍ਹੇ ਆ, ਇਹਨਾਂ ਦੇ ਸਹਿਯੋਗ ਦੀ ਲੋੜ ਆ ਤੇ ਆਉਣ ਵਾਲੇ ਸਮੇਂ ਵਿੱਚ ਇਹਨਾਂ ਦੀਆਂ ਕੋਸ਼ਿਸ਼ ਕਰਾਂਗੇ ਕਿ ਲੈਂਟਰ ਵਾਲੀਆਂ ਛੱਤਾਂ ਪਾ ਕੇ ਦੇਵਾਂਗੇ ਇਹਨਾਂ ਨੂੰ, ਜੋ ਸੰਸਥਾ ਵੱਲੋਂ ਸੌਦੇ ਦੀ ਸਹਾਇਤਾ ਵੀ ਦਿੱਤੀ ਜਾਊਗੀ। ਸੋ ਸੰਸਥਾ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਇਦਾਂ ਹੀ ਸਾਰੇ ਹਲਕਾ ਕਵਰ ਕਰਕੇ ਪਿੰਡੋਂ ਪਿੰਡੀ ਲੋੜਵੰਦ ਪਰਿਵਾਰਾਂ ਦੀ ਸਾਰ ਲੈ ਰਹੀ ਹੈ।
ਸੰਸਥਾ ਚੱਲਦੀ ਕਿਸ ਤਰੀਕੇ ਨਾਲ ਹੈ, ਜਿਹੜੀ ਸੇਵਾ ਕਿੱਦਾਂ ਹੁੰਦੀ ਹੈ, ਸਹਿਯੋਗ ਕਿੱਦਾਂ ਦਾ ਮਿਲਦਾ ਹੈ?
ਇਹਦੇ ਵਿੱਚ ਜੋ ਸਹਿਯੋਗ ਹੈ, ਸੰਗਤ ਦਾ ਬਹੁਤ ਵੱਡਾ ਹੰਗਾਰਾ ਹੈ। ਜੋ ਹਲਕੇ ਦੇ ਖਾਸ ਕਰਕੇ ਫੌਜੀ ਵੀਰ ਆ, ਉਹ ਸਾਨੂੰ ਦਸਵੰਧ ਦਿੰਦੇ ਆ ਕੋਈ ਇਕੱਠੇ ਕਰਕੇ ਪੈਸੇ। ਅਸੀਂ ਸਾਰੇ ਫੌਜੀ ਵੀਰ ਤੇ ਸੰਸਥਾ ਨੂੰ ਵੀ ਚਲਾ ਰਹੇ ਹਾਂ। ਇਸ ਦੇ ਮੁੱਖ ਸੇਵਾਦਾਰ ਭਾਈ ਮਨਜੀਤ ਸਿੰਘ ਜੀ, ਜੋ ਆਪਣੇ ਦਸਾਂ ਨੌਵਾਂ ਦੀ ਕਿਰਤ ਵਿੱਚੋਂ ਆਪਣਾ ਉਹਨਾਂ ਦਾ ਰੋਜ਼ਗਾਰ ਆ ਬਹੁਤ ਵਧੀਆ, ਪ੍ਰਮਾਤਮਾ ਦੀ ਚੜ੍ਹਦੀ ਕਲਾ ਉਹਨਾਂ ਤੇ, ਉਹਨਾਂ ਦਾ ਆਪਣੀ ਕੌਮ ਪ੍ਰਤੀ ਇੱਕ ਦਿਲੀ ਦਰਦ ਆ ਕਿ ਮੈਂ ਆਪਣੇ ਇਹ ਦਸਵੰਧ ਕੱਢਣਾ ਕੌਮ ਵਾਸਤੇ, ਉਹ ਵੀ ਸਾਨੂੰ ਸੇਵਾ ਭੇਜਦੇ ਆ, ਤਾਂ ਉਹ ਸੇਵਾ ਅਸੀਂ ਇਸ ਸੰਸਥਾ ਦੇ ਥਰੂ ਲੋੜਵੰਦ ਪਰਿਵਾਰਾਂ ਤੱਕ ਪਹੁੰਚਾ ਦਿੰਦੇ ਹਾਂ।
ਹੋਵੇ ਕਿਸੇ ਨੇ ਸੰਸਥਾ ਦੇ ਨਾਲ ਸਹਿਯੋਗ ਦੇਣਾ ਹੋਵੇ?
ਅਸੀਂ ਬੇਨਤੀ ਕਰਦੇ ਹਾਂ ਕਿ ਸਾਰੇ ਜਾਣੇ ਹੀ ਇਸ ਸੰਸਥਾ ਦੇ ਨਾਲ ਜੁੜੋ ਤੇ ਆਪਾਂ ਵੱਧ ਚੜ੍ਹ ਕੇ ਲੋੜਵੰਦ ਪਰਿਵਾਰਾਂ ਦੀ ਸਾਰ ਲਈਏ।
1.5 ਸਾਲ ਦੇ ਵਿੱਚ ਕਿੰਨੇ ਪਿੰਡਾਂ ਦੇ ਵਿੱਚ ਜਿਹੜਾ ਤੁਸੀਂ ਹਲਕੇ ਦੇ ਜਾ ਚੁੱਕੇ?
1.5 ਸਾਲ ਤੋਂ ਜਦੋਂ ਤੋਂ ਇਹ ਸੰਸਥਾ ਬਣਾਈ ਆ, ਜੰਡਿਆਲਾ ਗੁਰੂ ਹਲਕੇ ਤੋਂ 107 ਪਿੰਡਾਂ ਦੇ ਕਰੀਬ ਪਿੰਡ ਨੇ। ਪਿੰਡ ਦੇ ਗਲੀ ਗਲੀ, ਚੁੱਲ੍ਹਾ ਟੂ ਚੁੱਲ੍ਹਾ ਜਾ ਕੇ ਦਾਸ ਨੇ ਸਾਰ ਲਈ ਹੈ। ਸੌਦੇ ਦੀ ਸਹਾਇਤਾ ਜਾਂ ਫਿਰ ਆਯੁਸ਼ਮਾਨ ਕਾਰਡ ਬਣਾ ਕੇ ਉਹਨਾਂ ਨੂੰ ਕੋਈ ਇਲਾਜ ਦੀ ਲੋੜ ਲੱਗੀ ਤੇ ਫ੍ਰੀ ਐਂਬੂਲੈਂਸ ਸੇਵਾ ਜੋ ਸੰਸਥਾ ਵੱਲੋਂ ਚਲਾਈ ਜਾ ਰਹੀ ਹੈ, ਉਹ ਐਂਬੂਲੈਂਸ ਤੇ ਉਹਨਾਂ ਨੂੰ ਐਡਮਿਟ ਕਰਵਾ ਕੇ ਉਹਨਾਂ ਦਾ ਇਲਾਜ ਵੀ ਕਰਵਾਇਆ ਗਿਆ ਹੈ। ਜਾਂ ਕਿਸੇ ਦਾ ਚੂਲਾ ਟੁੱਟਾ ਹੈ ਜਾਂ ਕਿਸੇ ਦਾ ਕੋਈ ਆਪਰੇਟ ਹੋਣ ਵਾਲਾ ਹੈ, ਉਹ ਸਾਰਾ ਹੀ ਆਯੁਸ਼ਮਾਨ ਕਾਰਡ ਤੋਂ ਕਰਵਾ ਕੇ ਇਲਾਜ, ਉਹ ਸਾਰੀ ਹਲਕੇ ਵਿੱਚ ਸੇਵਾ ਨਿਭਾਈ ਜਾ ਰਹੀ ਹੈ।
ਸਰਕਾਰਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਕਿ ਗਰੀਬਾਂ ਦਾ ਸਾਥ ਦਿੱਤਾ ਜਾਵੇ?
ਸਰਕਾਰਾਂ ਨੂੰ ਇਹੀ ਅਪੀਲ ਆ ਕਿ ਖਾਸ ਕਰਕੇ ਮੈਂ ਗੱਲ ਕਰਾਂਗਾ ਰਿਜ਼ਰਵ ਹਲਕਾ, ਰਿਜ਼ਰਵ ਹਲਕੇ ਤੋਂ ਆਪ ਬਖੂਬੀ ਸਮਝਦੇ ਹੋ ਕਿ 70 ਸਾਲ ਤੋਂ ਇਹ ਜੰਡਿਆਲਾ ਗੁਰੂ ਹਲਕਾ ਰਿਜ਼ਰਵ ਹੈ ਔਰ ਇਹ ਜੋ ਹਲਕਾ ਹੈ, ਇਹ ਸਾਰੇ ਹੀ ਪੰਜਾਬ ਦੀ ਇੱਕ ਹੱਬ ਵੀ ਹੈ। ਹਲਕਾ ਜੋ ਜੰਡਿਆਲਾ ਗੁਰੂ ਤੋਂ ਮੇਨ ਮੰਨਿਆ ਜਾਂਦਾ ਦੂਜੇ ਹਲਕਿਆਂ ਨਾਲੋਂ। ਸੋ ਇਸ ਹਲਕੇ ਦੇ ਹੀ ਹਾਲਾਤ ਇਹੋ ਜਿਹੇ ਹਨ ਤੇ ਅਸੀਂ ਕਿਵੇਂ ਪੂਰੇ ਪੰਜਾਬ ਨੂੰ ਚਲਾਉਣ ਦੀਆਂ ਗੱਲਾਂ ਕਰਦੇ ਹਾਂ, ਜਦੋਂ ਸਾਡੇ ਕੋਲ ਇੱਕ ਮੇਨ ਹਲਕਾ ਹੀ ਨਹੀਂ ਸਾਂਭਿਆ ਜਾ ਰਿਹਾ। ਸੋ ਸਰਕਾਰਾਂ ਨੂੰ ਬੇਨਤੀ ਆ ਕਿ ਬੇਰੁਜ਼ਗਾਰੀ ਆ ਜਿਹੜੀ, ਸਭ ਤੋਂ ਪਹਿਲਾਂ ਉਹਨੂੰ ਦੂਰ ਕੀਤਾ ਜਾਵੇ। ਜਦੋਂ ਬੇਰੁਜ਼ਗਾਰੀ ਦੂਰ ਹੋਊਗੀ ਤੇ ਨਸ਼ੇ ਨੂੰ ਆਪਣੇ ਆਪ ਠੱਲ੍ਹ ਪੈ ਜਾਏਗੀ।
ਬਹੁਤ ਬਹੁਤ ਧੰਨਵਾਦ ਬਾਈ ਜੀ।